ਆ ਵੇਖੋ ਜੀ, ਮਾਨ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ। ਨਗਰ ਕੌਂਸਲ ਜੈਤੋ ਦੇ ਜਿਹੜੇ ਅਧਿਕਾਰੀ ਆ, ਉਹ ਦਾਰੂ ਪੀ ਕੇ ਡਿਊਟੀ ਕਰਦੇ ਆ ਆਪਦੀ। ਤੇ ਇਹਨਾਂ ਨੇ ਜਿੰਦਲ ਕਲੋਨੀ ਦਾ ਇਹ ਏਰੀਆ ਗਾ, ਬਠਿੰਡਾ ਰੋਡ, ਤੇ ਜਿਹੜਾ ਇਹਨਾਂ ਨੇ ਖੇਤਾਂ ਦੇ ਵਿੱਚ ਟਰੈਕਟਰ ਸੱਟਿਆ। ਇਹ ਹਰੇਕ ਵੇਲੇ ਦੱਸਣ ਮੁਤਾਬਕ ਲੋਕਾਂ ਦੇ ਵੀ ਦਾਰੂ ਪੀਤੀ ਹੁੰਦੀ ਇਹਨਾਂ ਦੀ ਜੋ ਡਿਊਟੀ ਕਰਦੇ ਆ। ਇਹ ਆ ਇਹ ਇਹਨਾਂ ਦਾ ਡਰਾਈਵਰ ਆ ਜਿਹਦੇ ਵੱਲੋਂ ਟਰੈਕਟਰ ਸਿੱਟਿਆ ਗਿਆ। ਇਹ ਆ ਡਰਾਈਵਰ, ਇਹਨਾਂ ਵੱਲੋਂ ਟਰੈਕਟਰ ਸਿੱਟਿਆ ਗਿਆ। ਕੀ ਤੁਸੀਂ ਡਿਊਟੀ ਦੌਰਾਨ ਕੋਈ ਦਾਰੂ ਪੀ ਸਕਦੇ ਆ?
ਨਹੀਂ ਪੀ ਸਕਦੇ।
ਹੈਂ?
ਨਹੀਂ ਪੀ ਸਕਦੇ।
ਤੇ ਫਿਰ ਦਾਰੂ ਕਦੋਂ ਪੀਤੀ ਆ ਤੁਹਾਡੀ?
ਉਹ ਪ੍ਰਧਾਨ ਜੀ, ਮੇਰੀ ਗੱਲ ਸੁਣੋ, ਜਦੋਂ ਮੰਨ ਲਾ ਜਦੋਂ ਇੱਥੇ ਡਰਾਈਵਰ ਜਦੋਂ ਤੇ ਟਰੱਕ ਆਏ ਸੀਗੇ, ਟਰੱਕਾਂ ਨੇ ਕਰਨੇ ਬੱਚੇ ਦੀ ਜਿਹੜੀ ਚੀਜ਼ ਸੀਗੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਥੋੜੀ ਤਿਲਕ ਦੇ ਕਰ ਟਰੈਕਟਰ।
ਹਾਂ। ਤੇ ਮੁਸ਼ਕ ਤਾਂ ਤੁਹਾਡੇ ਮੂੰਹ ਚੋਂ ਹੁਣ ਵੀ ਮਾਰਿਆ, ਦਾਰੂ ਤਾਂ ਤੁਹਾਡੀ ਹੁਣ ਵੀ ਪੀਤੀ ਆ।
ਉਹ ਪ੍ਰਧਾਨ ਜੀ, ਉਹੀ ਗੱਲ ਆ, ਉਹ ਤਾਂ ਚਲੋ।
ਦਾਰੂ ਪੀਤੀ ਹੈ ਤੁਸੀਂ ਹੁਣ?
ਹਾਂਜੀ।
ਪੀਤੀ ਹੈ ਦਾਰੂ, ਮੁਸ਼ਕ ਮਾਰੀ ਜਾਂਦਾ ਇਹਦੇ ਮੂੰਹ ਚੋਂ।
ਚਲੋ, ਦਾਰੂ ਦੀ ਤਾਂ ਸਾਡੀ ਪੀਤੀ ਨਹੀਂ।
ਡਿਊਟੀ ਦੌਰਾਨ ਤਾਂ ਨਹੀਂ ਪੀ ਸਕਦੇ ਦਾਰੂ।
ਆ ਮੁਸ਼ਕ ਤੁਹਾਡੇ ਮੂੰਹ ਚੋਂ ਆ ਵੇਖੋ ਹੁਣ ਵੀ ਮਾਰ ਰਿਹਾ।
ਹਾਂਜੀ ਹਾਂਜੀ ਨਹੀਂ ਪੀ ਦਾਰੂ ਅਸੀਂ ਪੀਂਦੇ ਨਹੀਂ, ਫਿਰ ਚਲ ਕੋਈ ਗੱਲ ਨਹੀਂ, ਜੇ ਪੀ ਵੀ ਲਈ ਕੋਈ ਨਹੀਂ, ਗਲਤੀ ਮਾਫੀ ਮੰਗਦੇ ਸਰ।
ਤੇ ਤੁਸੀਂ ਕਿਉਂ ਪੀਤੀ ਦਾਰੂ? ਜੇ ਕੋਈ ਹੋਰ ਨੁਕਸਾਨ, ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਇਹ ਚੀਜ਼ ਦਾ?
ਇਹ ਸਮਾਂ ਮੈਂ ਬਚਿਆ ਜੀ ਇੱਥੋਂ।
ਅੱਛਾ, ਤੈਨੂੰ ਕੁਝ ਹੋ ਜਾਂਦਾ ਫੇਰ ਕੌਣ ਜ਼ਿੰਮੇਵਾਰ ਸੀ?
ਮੰਨ ਲਓ ਜ਼ਿੰਮੇਵਾਰ ਤਾਂ ਚਲੋ ਕੋਈ ਗੱਲ ਨਹੀਂ ਜੀ, ਹੁਣ ਮੈਂ ਬੱਚੇ ਨੂੰ ਬਚਾਇਆ, ਉਹ ਤੋਂ ਬਾਅਦ ਮੇਰਾ ਕਸੂਰ ਹੈ ਕੋਈ? ਇਹ ਟਰੈਕਟਰ ਮੈਂ ਥੋੜ੍ਹਾ ਇੱਧਰ ਕੱਟਤਾ ਤਾਂ ਮੈਂ ਮੰਨ ਲਾ ਸੱਤ ਸਾਲ ਹੋ ਗਏ ਡਿਊਟੀ ਕਰਦੇ ਨੂੰ, ਅੱਜ ਤੱਕ ਡਰਾਈਵਰ 'ਚ ਮੇਰੇ ਕੋਈ ਮੰਨ ਲਾ ਕੋਈ ਲਾਂਭਾ ਨਹੀਂ ਆਇਆ। ਤੇ ਉਸ ਪ੍ਰਕਾਰ ਮੰਨ ਲਾ ਵੀ ਹੁਣ ਬੱਚੇ ਦੀ ਵੈਨ ਆਈ ਜਾਂਦੀ।
ਤੁਹਾ ਤੁਸੀਂ ਪਹਿਲੀ ਵਾਰੀ ਨਹੀਂ, ਤੁਹਾਡੀ ਬਹੁਤ ਵਾਰ ਦਾਰੂ ਪੀਤੀ ਹੁੰਦੀ ਹੈ, ਤੁਹਾਨੂੰ ਬਹੁਤ ਵਾਰ ਵੇਖਿਆ ਦਾਰੂ ਪੀਤੀ ਤੁਸੀਂ ਡਰਾਈਵਿੰਗ ਕਰ ਹੁੰਨੇ ਕਰਦੇ ਹੁੰਦੇ ਆ। ਕਿ ਨਗਰ ਕੌਂਸਲ ਤੁਹਾਨੂੰ ਕਹਿੰਦੀ ਆ ਵੀ ਦਾਰੂ ਪੀ ਕੇ ਡਿਊਟੀ ਕਰੋ?
ਜੀ, ਨਹੀਂ ਕਹਿੰਦੀ।
ਤੇ ਫਿਰ ਤੁਸੀਂ ਕਿਉਂ ਪੀਂਦੇ ਆ?
ਚਲੋ ਕਈ ਵਾਰੀ ਪਤਾ ਕਰਨਾ ਕੀ ਹੈ ਜੀ, ਅਸੀਂ ਡਿਊਟੀ ਕਰਦੇ ਇਸੇ ਢੰਗ ਨਾਲ। ਚਲੋ ਕਈ ਵਾਰੀ ਜਿਹਨੇ ਪੀ ਲੈਣੇ, ਗਲਤੀ ਮਾਫ ਕਰਦੇ ਹਾਂ, ਗਲਤੀ ਸਮਾਂ ਮੰਗੋ, ਮਾਫੀ ਮੰਗਦੇ ਹਾਂ, ਪਰ ਗਾਂਹ ਤੋਂ ਸਾਡੇ ਕੋਈ ਸ਼ਿਕਾਇਤ ਆਵੇ ਜੋ ਤੁਸੀਂ।
ਜੇ ਕੋਈ ਇਹਦਾ ਕੋਈ ਨੁਕਸਾਨ ਹੋਇਆ ਟਰੈਕਟਰ ਦਾ, ਤੁਸੀਂ ਭਰਨ ਨੂੰ ਤਿਆਰ ਆ? ਨੁਕਸਾਨ ਕੌਣ ਭਰੂਗਾ ਟਰੈਕਟਰ ਦਾ?
ਨੁਕਸਾਨ ਤਾਂ ਜੀ ਜੋ ਡਰਾਈਵਰ ਜ਼ਿੰਮੇਵਾਰ ਹੋਊਗਾ, ਡਰਾਈਵਰ ਉਹੀ ਭਰੂਗਾ ਜੀ।
ਉਹੀ ਭਰੂਗਾ?
ਹਾਂਜੀ ਹਾਂਜੀ।
ਅੱਛਾ।
ਉਹ ਪਹਿਲੇ ਵਾਰੀ ਵੀ ਮੰਨ ਲਾ ਸਟੇਡੀਅਮ 'ਚ ਜੋ ਟੁੱਟਿਆ ਸੀਗਾ, ਜੋ ਇੱਕ ਪੱਤਰਕਾਰ ਸੀ ਆਪਣਾ, ਉਹਨੇ ਵੀ ਮੰਨ ਲਾ ਜੋ ਪਿਆ, ਆਪਾਂ ਉੱਤੇ ਖੜ੍ਹ ਕੇ ਟਰੈਕਟਰ ਕਢਾ ਲਿਆ, ਟਰੈਕਟਰ ਕਢਾ ਕੇ ਚਾਲੀ ਹਜ਼ਾਰ ਦਾ ਨੁਕਸਾਨ ਮੈਂ ਭਰਿਆ। ਠੀਕ ਹੈ ਜੀ। ਚਲੋ ਗਲਤੀ ਨਾਲ ਅ, ਠੀਕ ਹੈ, ਤੇ ਅੱਜ ਮੈਂ ਇਹਨੂੰ ਇਹ ਡਰਾਈਵਰ ਦੀ ਇਹਦੀ ਗਲਤੀ ਮੰਨਦਾ, ਜਿਹੜਾ ਸਾਡਾ ਨਰਿੰਦਰ ਕੁਮਾਰ ਹੈ, ਇਹ ਵੀ ਬੜਾ ਜਿੱਦ ਕਰਦਾ, ਇਹ ਵੀ ਇਹਦੇ ਕਰਕੇ ਜਿਹੜਾ ਨੁਕਸਾਨ ਹੋਇਆ ਇਹ ਨਿੰਦਰ ਕਰਕੇ ਹੋਇਆ।
ਕਿਵੇਂ ਨਿੰਦਰ ਕਰਕੇ ਕਿਵੇਂ ਹੋਇਆ?
ਆ ਆਇਆ ਇੱਧਰ, ਆਇਆ ਇੱਧਰ ਆਇਆ।
ਦਾਰੂ ਤੁਹਾਡੀ ਪੀਤੀ ਆ, ਨੁਕਸਾਨ ਉਹਦੇ ਕਰਕੇ ਕਿਵੇਂ ਹੋ ਗਿਆ?
ਓਏ ਲਬੂ।
ਹੈਂ?
ਤੂੰ ਵੀ ਸਹੀ ਬਿਆਨ ਦੇ। ਸਾਡਾ ਕੀ ਨੁਕਸਾਨ ਹੈ ਬਾਈ ਜੀ?
ਇਹ ਕਹਿੰਦਾ ਨਿੰਦਰ ਕਰਕੇ ਗਲਤੀ ਹੈ, ਕਹਿੰਦਾ ਨਿੰਦਰ ਕਰਕੇ ਡਿੱਗਿਆ ਕਹਿੰਦਾ ਇਹ। ਦਾਰੂ ਤੇਰੀ ਪੀਤੀ ਆ, ਮੁ- ਮੁਸ਼ਕ ਤੇਰੇ ਚੋਂ ਮਾਰੀ ਜਾਂਦਾ, ਉਹਦੀ ਕੀ ਗਲਤੀ ਆ?
ਮੈਂ ਕਹਿੰਦਾ- ਬਾਊ ਜੀ, ਮੇਰੀ ਗੱਲ ਤਾਂ ਸੁਣ ਲਓ।
ਦੱਸੋ।
ਜਦੋਂ ਅਸੀਂ ਡਿਪੂ ਸਾਰੇ ਚੱਕ ਲਏ, ਜਿਹਨੇ ਮੈਨੂੰ ਕਰੇ ਵੀ ਅੱਜ ਨਾ ਮਾਲ ਗੋਦਾਮ ਛੱਡ ਦੇ, ਵਾਪਸ ਤਾਂ ਸੋਮਵਾਰ ਨੂੰ ਚੱਕ ਲਾਂਗੇ।
ਹਾਂ, ਹੂੰ।
ਠੀਕ ਹੈ ਜੀ। ਇਹ ਬੜਾ ਜਿੱਦ ਕਰਨ ਲੱਗ ਗਿਆ, ਕਹਿੰਦਾ ਮਾਲ ਗੋਦਾਮ ਚੱਕਣਾ ਚੱਕਣਾ, ਕਿਉਂਕਿ ਇਹਦੀ ਠੀਕ ਹੈ ਜੀ, ਬਾਜਾ ਰੋਡ।
ਬਾਈ ਸ਼ਹਿਰੀ ਦਾ ਫੋਨ ਆਇਆ ਸੀ ਵੀ ਡਿਪੂ ਚਾਰੇ ਕਲੀਅਰ।
ਸ਼ਹਿਰੀ ਕੌਣ ਆ ਗਏ?
ਸ਼ਹਿਰੀ ਸਾਡਾ ਠੇਕੇਦਾਰ ਵੀਰੇ ਜੀ।
ਠੇਕੇਦਾਰ।
ਬਾਈ ਜੀ।
ਅੱਛਾ।
ਉਹ ਕਹਿੰਦੇ ਸਾਰੇ ਡਿਪੂ ਕਲੀਅਰ ਕਰਨੇ ਆ, ਫਿਰ ਇਹਦੀ ਗੱਲ ਕਰਾਈ ਬਾਈ।
ਨਹੀਂ, ਸ਼ਹਿਰੀ ਇਹਨਾਂ ਨੂੰ ਕਹਿੰਦਾ ਜਾਂ ਤੁਹਾਡਾ ਪ੍ਰਧਾਨ ਜਾਂ ਕੋਈ ਸਰਕਾਰ ਕਹਿੰਦੀ ਹੈ ਵੀ ਦਾਰੂ ਪੀ ਕੇ ਕੰਮ ਕਰੋ?
ਨਾ ਨਾ, ਕੋਈ ਨਹੀਂ ਕਹਿੰਦਾ, ਕੋਈ ਨਹੀਂ ਇਹਦੀ ਇਹਨੂੰ ਪੁੱਛੋ ਜੀ।
ਫਿਰ ਇਹ ਦਾਰੂ ਕਾਹਤੋਂ ਪੀਤੀ ਆ? ਦੱਸ ਵੀ ਦਾਰੂ ਕਾਹਤੋਂ ਪੀਤੀ ਆ?
ਉਹ ਰਾਤ ਨੂੰ ਜੀ ਪਤਾ ਕੀ ਹੈ, ਰਾਤ ਨੂੰ ਜ਼ਿਆਦਾ ਹੋ ਗਈ, ਪਊਆ ਪੀ ਲਿਆ ਜੀ।
ਨਹੀਂ, ਤੁਸੀਂ ਦਾਰੂ ਪੀ ਕੇ ਕੰਮ ਕਰ ਸਕਦੇ ਹੋ? ਸਵੇਰ
ਨਹੀਂ ਕਰ ਸਕਦੇ।
ਤਾਂ ਫੇਰ ਦਾਰੂ ਕਾਹਤੋਂ ਪੀਤੀ ਆ?
ਵੇਲੇ ਤੁਹਾਡੀ ਦਾਰੂ ਪੀਤੀ ਹੁੰਦੀ ਆ, ਤੁਹਾਨੂੰ ਬਹੁਤ ਵਾਰ ਵੇਖਿਆ।
ਨਹੀਂ ਸਰ ਜੀ, ਨਹੀਂ ਨਹੀਂ ਕਰ ਸਕਦੇ ਸਰ।
ਫੇਰ
ਜਦੋਂ ਤੁਸੀਂ ਮੰਨ ਲਓ,
ਸਰਕਾਰ ਨੇ ਤਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ,
ਐ ਕਰ ਯਾਰ।
ਹਾਂਜੀ ਹਾਂਜੀ,
ਤੇ ਸਰਕਾਰੀ ਮੁਲਾਜ਼ਮ ਦਾਰੂ ਪੀ ਜਾਂਦੇ ਆ।
ਸੌਰੀ, ਗਲਤੀ ਹੋਈ। ਹਾਂ, ਗਾਹ ਤੋਂ ਤੁਸੀਂ ਮੰਨ ਲਓ ਫੜ ਲਓ ਤੇ ਤੁਹਾਡੀ ਜੁੱਤੀ ਸਾਡਾ ਸਰ। ਹਾਂਜੀ,
ਉਹ ਉਹਨਾਂ ਦਾ ਕੀ ਕਸੂਰ ਆ ਜਿਹੜਾ ਤੁਸੀਂ ਕਹਿ ਰਹੇ ਆ ਉਹਨਾਂ ਦਾ, ਨਿੰਦਰ ਦਾ?
ਕਿਹੜੀ? ਨਰਿੰਦਰ ਦਾ। ਉਹਦਾ ਉਹਦਾ ਹੁਣ ਮੈਂ ਕਿਹਾ ਮਾਲਕ ਨੂੰ ਛੱਡੋ ਵੀ ਮੰਨ ਲਾ ਵੀ ਸੋਮਵਾਰ ਚੱਕ ਲਾਂਗੇ।
ਹਾਂ, ਤੁਹਾਡਾ ਠੇਕੇਦਾਰ ਕਹਿੰਦਾ ਮਾਲਕ ਦਾ ਚੱਕੋ, ਤੁਸੀਂ ਕਹਿੰਦੇ ਅਸੀਂ ਚੱਕਣਾ ਨਹੀਂ।
ਸਾਰਾ ਸਾਫ਼ ਹੁੰਦਾ ਜੀ, ਸਾਰਾ ਸਾਫ਼ ਹੁੰਦਾ।
ਅੱਛਾ,
ਮੈਂ ਕਿਹਾ ਜੀ ਅੱਜ ਮੰਨ ਲਾ ਰਿਸ਼ਕੇ ਵਾਲੇ ਅੱਜ ਆਏ ਨਹੀਂ, ਛੁੱਟੀ ਦੀ ਹੈ। ਕੱਲ੍ਹ ਅਸੀਂ ਭੋਗ ਸੀਗਾ ਜਿਹਦੇ ਮੰਨ ਲਿਆ ਆਪਣੇ ਤੇ ਰਾਮ ਭਵਨ 'ਚ, ਠੀਕ ਹੈ ਜੀ, ਉੱਥੇ ਭੋਗ ਦੇ ਅੰਦਰ ਅੱਜ ਕੋਈ ਕੂੜਾ ਨਹੀਂ ਆਇਆ ਕੂੜਾ।
ਆ ਵੇਖੋ ਜੀ ਦਾਰੂ ਦਾ ਜਿਹੜਾ ਕਾਰਨਾਮਾ ਇਹਨਾਂ ਦਾ। ਨਗਰ ਕੌਂਸਲ ਜੈਤੋ ਦੇ ਅਧਿਕਾਰੀ ਆ ਜੋ ਇਹਨਾਂ ਨੇ ਟਰੈਕਟਰ ਵਾਹਨ ਦੇ ਵਿੱਚ ਉਤਾਰਿਆ ਤੇ ਸਾਨੂੰ ਮਹੱਲਾ ਨਿਵਾਸੀਆਂ ਵੱਲੋਂ ਇੱਥੋਂ ਫੋਨ ਗਿਆ ਸੀਗਾ ਕਿ ਇਹਨਾਂ ਦੀ ਦਾਰੂ ਪੀਤੀ ਹੋਈ ਆ। ਜੋ ਅਸੀਂ ਇਹਨਾਂ ਨੂੰ ਆ ਕੇ ਚੈੱਕ ਕੀਤਾ ਤੇ ਇਹਨਾਂ ਦੀ ਵਾਕਈ ਦਾਰੂ ਪੀਤੀ ਹੋਈ ਆ। ਇਹਨਾਂ ਦੇ ਮੂੰਹ ਵਿੱਚੋਂ ਮੁਸਕਾਟ ਮਾਰ ਰਹੀ ਹੈ। ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਇਹੋ ਜਿਹੇ ਅਜਿਹੇ ਮਾਮਲੇ ਬਹੁਤ ਦੇਖਣ ਨੂੰ ਮਿਲੇ ਆ। ਆ ਦੇਖੋ, ਦਾਰੂ ਦੀ ਬੋਤਲ ਨਾਲ ਹੈ, ਪਾਣੀ ਦੀ ਬੋਤਲ ਪਈ ਹੈ, ਗਲਾਸ ਪਿਆ। ਜੋ ਕਹਿੰਦੇ ਅਸੀਂ ਦਾਰੂ ਨਹੀਂ ਪੀਤੀ, ਕੁਛ ਨਹੀਂ ਕੀਤਾ, ਇਹਦੇ ਮੂੰਹ ਚੋਂ ਮੁਸ਼ਕ ਮਾਰ ਰਿਹਾ ਦਾਰੂ ਦਾ, ਉਵੇਂ ਦਾਰੂ ਦੀ ਬੋਤਲ ਆ ਪਈ ਹੈ।